ਸਤਿ ਸ੍ਰੀ ਅਕਾਲ ਦੋਸਤੋ ਆਓ ਸੁਣਦੇ ਹਾਂ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਕਹਾਣੀ ਚਲਾਕ ਜੱਟੀ ਇੱਕ ਸਮੇਂ ਦੀ ਗੱਲ ਹੈ ਕਿ ਇੱਕ ਪਿੰਡ ਵਿੱਚ ਇੱਕ ਜੱਟ ਰਹਿੰਦਾ ਸੀ ਚਾਰ ਉਸ ਦੀਆਂ ਧੀਆਂ ਸਨ ਤੇ ਦੋ ਛੋਟੇ ਪੁੱਤਰ ਸਨ ਪਿੰਡ ਦੇ ਪਰਲੇ ਸਿਰੇ ਉੱਤੇ ਜੱਟ ਦੇ ਖੇਤ ਸਨ ਖੇਤਾਂ ਤੋਂ ਪਰੇ ਇੱਕ ਨਦੀ ਵਗਦੀ ਸੀ ਗਰਮੀਆਂ ਵਿੱਚ ਜਦੋਂ ਪਹਾੜਾਂ ਉੱਤੇ ਮੀਂਹ ਪੈਂਦਾ ਨਦੀ ਵਿੱਚ ਹੜ ਆ ਜਾਂਦੀ ਕੱਚੇ ਕੰਡੇ ਭੁਰਨ ਲੱਗਦੇ ਸਰਦੀਆਂ ਵਿੱਚ ਪਾਣੀ ਬੜਾ ਨੀਵਾ ਵਗਦਾ ਨਦੀ ਦੇ ਦੋਹੀਂ ਪਾਸੇ ਛਾਉ ਵਾਲੇ ਦਰਖਤ ਸਨ ਦਰਖਤਾਂ ਉੱਤੇ ਪੰਛੀਆਂ ਦੇ ਆਲਣੇ ਵੀ ਪਾਏ ਹੋਏ ਸਨ ਉਹ ਜੱਟ ਤਮਾੜ ਧੁੱਪ ਵਿੱਚ ਹਲਵਾਉਂਦਾ ਕਦੇ-ਕਦੇ ਨਦੀ ਦੇ ਛਾਉ ਵਾਲੇ ਦਰਖਤਾਂ ਵੱਲ ਤੱਕ ਲੈਂਦਾ ਪਰ ਉਹ ਉੱਥੇ ਜਾਂਦਾ ਨਹੀਂ ਸੀ ਇਸ ਤਰ੍ਹਾਂ ਕੰਮ ਦਾ ਹਰਜ ਹੋਣਾ ਸੀ ਚਾਰ ਉਸਦੇ ਧੀਆਂ ਸਨ ਤੇ ਦੋ ਛੋਟੇ ਪੁੱਤਰ ਪੀਣ ਵਾਲਾ ਪਾਣੀ ਉਹ ਹਮੇਸ਼ਾ ਘਰੋਂ ਹੀ ਲੈ ਕੇ ਆਉਂਦਾ ਸੀ ਨਦੀ ਦਾ ਪਾਣੀ ਗੰਦਲਾ ਵੀ ਹੋ ਸਕਦਾ ਹੈ ਤੇ ਖਾਰਾ ਵੀ ਇਸ ਲਈ ਉਹ ਉਥੇ ਕਦੀ ਨਹੀਂ ਸੀ ਗਿਆ ਕਦੀ ਕਦੀ ਉਸ ਨੂੰ ਲੱਗਦਾ ਹੋ ਸਕਦਾ ਹੈ ਨਦੀ ਦਾ ਪਾਣੀ ਨਿਰਮਲ ਹੀ ਹੋਏ ਹਲਵਾਉਂਦਾ ਕਦੀ ਕਦੀ ਉਹ ਸੋਚਣ ਲੱਗ ਜਾਂਦਾ ਇਹ ਨਦੀ ਕਿੱਥੇ ਨੂੰ ਜਾ ਰਹੀ ਏ ਖਬਰੇ ਪੰਛੀਆਂ ਨੂੰ ਇਸਦੀ ਬੋਲੀ ਆਉਂਦੀ ਹੀ ਹੋਵੇ ਤੇ ਉਹਨਾਂ ਨੇ ਇਸ ਤੋਂ ਪੁੱਛ ਹੀ ਲਿਆ ਹੋਵੇ ਪਰ ਸਾਉ ਤੱਲੇ ਇਉਂ ਰਾਹ ਨਹੀਂ ਪਈਦਾ ਹੁੰਦਾ ਜ਼ਮਾਨਾ ਖੋਟਾ ਏ ਇੱਕ ਦਿਨ ਉਸਨੇ ਨਦੀ ਨੂੰ ਗਿਆ ਇਹਗਾ ਲੋ ਆਰਮ ਕਰਕੇ ਆਪਣੀ ਸਭ ਤੋਂ ਵੱਡੀ ਧੀ ਨੂੰ ਆਖਦਾ ਹੁੰਦਾ ਸੀ ਖੇਤਾਂ ਵਿੱਚ ਕੰਮ ਕਰਦੇ ਨੂੰ ਉਸ ਨੂੰ ਦੂਰ ਵਗਦੀ ਨਦੀ ਦੀ ਆਵਾਜ਼ ਸੁਣਦੀ ਰਹਿੰਦੀ ਤੇ ਉਸ ਨੂੰ ਲੱਗਦਾ ਇਥੇ ਉਜਾੜ ਵਿੱਚ ਉਹ ਇਕੱਲਾ ਨਹੀਂ ਘਰ ਕਿਸੇ ਨਾ ਕਿਸੇ ਗੱਲੋਂ ਜਦੋਂ ਜੱਟੀ ਉਸ ਨਾਲ ਲੜ ਪੈਂਦੀ ਉਹ ਖੇਤਾਂ ਵੱਲ ਨੂੰ ਤੁਰ ਆਉਂਦਾ ਖੇਤਾਂ ਦੇ ਪਾਰ ਭਾਵੇਂ ਕਦੇ-ਕਦੇ ਉਸ ਨੂੰ ਉਂਝ ਹੀ ਤੋਖਲਾ ਲੱਗ ਜਾਂਦਾ ਕਿ ਜਦੋਂ ਉਹ ਉੱਥੇ ਜਾਏਗਾ ਤਾਂ ਨਦੀ ਉੱਥੇ ਨਹੀਂ ਹੋਵੇਗੀ ਪਰ ਦਿਨ ਪਰ ਦਿਨ ਉਹ ਬੁੱਢਾ ਹੋ ਰਿਹਾ ਸੀ ਉਸ ਦਾ ਪਰਿਵਾਰ ਜਵਾਨ ਹੋ ਰਿਹਾ ਸੀ ਵੱਡੀ ਕੁੜੀ ਤਾਂ ਉਸ ਨੇ ਵਿਆਹ ਵੀ ਦਿੱਤੀ ਸੀ ਦਿਨ ਪਰ ਦਿਨ ਜੱਟੀ ਉਸ ਨਾਲ ਵਦੇਰੀ ਲੜਦੀ ਹੋਰ ਕਰਦੀ ਵੀ ਕੀ ਘਰ ਦਾ ਕੰਮ ਤਾਂ ਬਹੁਤ ਹੌਸਲੀਆ ਧੀਆਂ ਕਰ ਲੈਂਦੀਆਂ ਸਨ ਅੱਜ ਜਦੋਂ ਉਹ ਲੜੀ ਜੱਟ ਹਮੇਸ਼ਾ ਵਾਂਗ ਖੇਤਾਂ ਨੂੰ ਤੁਰ ਪਿਆ ਜੱਟੀ ਤੋਂ ਇਹ ਬਰਦਾਸ਼ਤ ਨਾ ਹੋਇਆ ਉਹ ਵੀ ਪਿੱਛੇ-ਪਿੱਛੇ ਹੀ ਤੁਰੀ ਕੇ ਦੇਖਾਂ ਤਾਂ ਸਹੀ ਖੇਤ ਪਹੁੰਚ ਕੇ ਜੱਟ ਥੱਕਿਆਂ ਵਾਂਗ ਖੇਤ ਦੀ ਵੱਟ ਉੱਤੇ ਬੈਠ ਗਿਆ ਜੁੱਤੀ ਲਾ ਦਿੱਤੀ ਕਾਦੀ ਇੱਕ ਤੇੜ ਤੋੜ ਕੇ ਡੱਕੇ ਨਾਲ ਦੰਦ ਖੁਰੋਚਣ ਲੱਗ ਪਿਆ ਜੱਟੀ ਦੀ ਇੱਕ درخت ਦੀ ਆੜ ਵਿੱਚ ਖਲੋਤੀ ਸਾਰਾ ਕੁਝ ਦੇਖ ਰਹੀ ਸੀ ਜੱਟ ਬੈਠਾ ਬੈਠਾ ਸੋਚਣ ਲੱਗ ਪਿਆ ਆਖਰ ਬੰਦਾ ਕਾਦੇ ਲਈ ਜਾਗ ਉੱਤੀ ਆਉਂਦਾ ਹੈ ਉਸ ਦੇ ਕੋਲ ਹੀ ਇੱਕ ਕਾਲੀ ਚਿੜੀ ਆਕ ਦੀ ਟਾਣੀ ਉੱਤੇ ਬੈਠੀ ਬੜੇ ਆਰਾਮ ਨਾਲ ਝੂਟੇ ਲੈ ਰਹੀ ਸੀ ਬਿਨਾ ਮਤਲਬ ਤੋਂ ਹੀ ਜੱਟ ਉੱਠ ਕੇ ਨਦੀ ਵੱਲ ਤੁਰਨ ਨੂੰ ਤੁਰ ਪਿਆ ਜੱਟੀ ਨੇ ਸਮਝਿਆ ਪਾਣੀ ਪੀਣ ਜਾ ਰਿਹਾ ਹੈ ਅੰਦਰਲੀ ਗਰਮੀ ਤੋਂ ਕਬਰਾ ਅਗੇ ਜੱਟ ਨੇ ਆਪਣੇ ਸਿਰ ਉਤੋਂ ਪਾਗ ਉਤਾਰ ਦਿੱਤੀ ਜੱਟੀ ਨੇ ਸਮਝਿਆ ਨਦੀ ਨਹਾਉਣ ਚੱਲਿਆ ਏ ਅੱਛਾ ਤਾਂ ਹੀ ਹੈ ਨਹੀਂ ਮੇਰੇ ਨਾਲ ਕੋਈ ਲੜਨ ਦਾ ਅਸਰ ਹੁੰਦਾ ਆਪ ਇਥੇ ਠੰਡੇ ਪਾਣੀ ਵਿੱਚ ਮੌਜਾਂ ਨਾਲ ਤਾਰੀਆਂ ਲੰਦਾ ਏ ਉਸਨੇ ਸੋਚਿਆ ਫਿਰ ਪਤਾ ਨਹੀਂ ਕਿਵੇਂ ਆਪ ਹੀ ਉਸਨੂੰ ਖਿਆਲ ਆਇਆ ਕਿਦਰੇ ਇਹ ਇਸ ਵਿੱਚ ਡੁੱਬ ਕੇ ਮਰ ਹੀ ਨਾ ਜਾਵੇ ਜੱਟ ਸੱਚਮੁੱਚ ਹੀ ਨਦੀ ਦੇ ਕੰਢੇ ਉੱਤੇ ਖੜੋਤਾ ਨਦੀ ਨੂੰ ਨੀਂਦ ਲਈ ਤੱਕ ਰਿਹਾ ਸੀ ਖਬਰੇ ਸੋਚ ਰਿਹਾ ਸੀ ਕਿ ਗੰਗਾ ਵੀ ਇੱਕ ਅਜਹੀ ਨਦੀ ਹੈ ਜਿਸ ਵਿੱਚ ਬੰਦੇ ਦੇ ਫੁੱਲ ਪਾਏ ਜਾਂਦੇ ਹਨ ਤੇ ਗੰਗਾ ਉਸ ਜੱਟ ਦੀ ਮਾਂ ਦਾ ਨਾਂ ਮਾਂ ਦਾ ਨਾਂ ਵੀ ਸੀ ਇਸ ਤੋਂ ਪਹਿਲਾਂ ਕਿ ਜੱਟ ਨਦੀ ਵਿੱਚ ਨਹਾਉਂਦਾ ਜਾਂ ਪਾਣੀ ਪੀਂਦਾ ਜਾਂ ਡੁੱਬ ਕੇ ਮਰਦਾ ਜੱਟੀ ਨੇ ਹੋਰ ਕੁਝ ਲੱਭਦਾ ਨਾ ਦੇ ਕੇ ਆਪਣੇ ਆਲੇ-ਦੁਆਲੇੋਂ ਗੰਦਮੰਦ ਇਕੱਠਾ ਕੀਤਾ ਤੇ ਨਦੀ ਵਿੱਚ ਵਗਾਹ ਮਾਰਿਆ ਆਪਣੇ ਹੱਥਾਂ ਦਾ ਕੀਏ ਉਹ ਤਾਂ ਤੋਤੇ ਜਾਣਗੇ ਉਸਨੇ ਸੋਚਿਆ ਜਾਟੇ ਦੇ ਕੇ ਹੈਰਾਨ ਹੋ ਗਿਆ ਕਿਉਂਕਿ ਨਾ ਤਾਂ ਉਸ ਦਾ ਨਦੀ ਵਿੱਚ ਨਹਾਉਣ ਦਾ ਖਿਆਲ ਸੀ ਨਾ ਪਾਣੀ ਪੀਣ ਦਾ ਤੇ ਨਾ ਹੀ ਡੁੱਬ ਕੇ ਮਰਨ ਦਾ ਉਹ ਤਾਂ ਉਂਝ ਹੀ ਉਥੇ ਆ ਗਿਆ ਸੀ ਬੇਮਤਲਬ ਹੀ ਧੰਨਵਾਦ